ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਇਸ ਵਾਰ ਗਰਮੀ ਕਾਫੀ ਜ਼ਿਆਦਾ ਪੈ ਰਹੀ ਹੈ, ਜਿਹਦੇ ਕਰਕੇ ਆਪਣੇ ਕਾਫੀ ਕਿਸਾਨ ਵੀਰਾਂ ਦਾ ਕਹਿਣਾ ਯਾਰ ਸਾਡੀ ਤਾਂ ਪਨੀਰੀ ਗਰੋਥ ਹੀ ਨਹੀਂ ਕਰ ਰਹੀ, ਤਾਂ ਵਾਧਾ ਹੀ ਰੁਕ ਗਿਆ, ਅਸੀਂ ਛੇਤੀ ਤਿਆਰ ਕਰਨੀ ਆ, ਗਿਆਰਾਂ ਤਰੀਕ ਨੇੜੇ ਆ ਰਹੀ ਹੈ, ਅਸੀਂ ਕੀ ਕਰੀਏ। ਕੁਝ ਕਿਸਾਨ ਵੀਰਾਂ ਦਾ ਕਹਿਣਾ ਕਿ ਯਾਰ ਸਾਡੀ ਜਿਹੜੀ ਪਨੀਰੀ ਹੈ ਨਾ, ਉੱਪਰੋਂ ਪੱਤੇ ਪੀਲੇ ਜਿਹੇ ਹੋਈ ਜਾਂਦੇ ਆ, ਮੱਚੀ ਜਾਂਦੇ ਆ, ਸੜੀ ਜਾਂਦੇ ਆ, ਪਨੀਰੀ ਵੱਲ ਤਾਂ ਦੇਖਣ ਨੂੰ ਜੀ ਨਹੀਂ ਕਰਦਾ, ਇਹਦਾ ਕੋਈ ਪੱਕਾ ਹੱਲ ਦੱਸ, ਇੱਕਦਮ ਸਾਡੀ ਪਨੀਰੀ ਠੀਕ ਹੋ ਜੇ। ਘਬਰਾਓ ਨਾ ਦੋਸਤੋ, ਤੁਹਾਨੂੰ ਅੱਜ ਬਿਨਾਂ ਖਰਚੇ ਤੋਂ ਤੁਹਾਡੀ ਜੇਬ ਦੇ ਵਿੱਚੋਂ ਇੱਕ ਰੁਪਈਆ ਵੀ ਨਹੀਂ ਲੱਗਣ ਦਿੰਦਾ ਤੇ ਤੁਹਾਡੀ ਪਨੀਰੀ ਨਾਗ ਵਾਂਗ ਕਾਲੀ ਵੀ ਹੋਊਗੀ, ਵਾਧਾ ਵੀ ਕਰੂਗੀ ਤੇ ਬਿਲਕੁਲ ਠੀਕ ਹੋ ਜਾਊਗੀ। ਪੂਰੀ ਤੰਦਰੁਸਤ ਪਨੀਰੀ ਤਿਆਰ ਕਰਨੀ ਆ ਆਪਾਂ। ਸਭ ਤੋਂ ਪਹਿਲਾਂ ਤਾਂ ਦੋਸਤੋ ਗਰਮੀ ਬਹੁਤ ਜ਼ਿਆਦਾ ਆ, ਹਵਾਵਾਂ ਤੇਜ਼ ਚੱਲਦੀਆਂ, ਬਹੁਤ ਜ਼ਿਆਦਾ ਗਰਮ ਚੱਲਦੀਆਂ, ਜਿਹਦੇ ਕਰਕੇ ਆਪਣੀ ਜਿਹੜੀ ਪਨੀਰੀ ਦੇ ਕੋਮਲ ਪੱਤੇ ਹੁੰਦੇ ਆ, ਕਿਉਂਕਿ ਦੋਸਤੋ ਆਪਾਂ ਯੂਰੀਆ ਵੀ ਪਾਉਂਦੇ ਆ, ਉੱਪਰ ਸਪਰੇਹਾਂ ਵੀ ਕਰਦੇ ਆ, ਜਦੋਂ ਤੇਜ਼ ਗਰਮੀ ਦੇ ਵਿੱਚ ਗਰਮ ਹਵਾਵਾਂ ਦੇ ਵਿੱਚ ਸੰਪਰਕ ਦੇ ਵਿੱਚ ਆਪਣੇ ਪਨੀਰ ਦੀਆਂ ਕੋਮਲ ਪੱਤੀਆਂ ਆਉਂਦੀਆਂ ਤਾਂ ਉੱਪਰੋਂ ਨੋਕਾਂ ਕਈ ਵਾਰ ਸੜ ਜਾਂਦੀਆਂ। ਇਹ ਤੋਂ ਘਬਰਾਉਣ ਦੀ ਲੋੜ ਨਹੀਂ। ਜੇਕਰ ਤੁਹਾਡੀ ਪਨੀਰੀ ਦੀਆਂ ਕੱਲੀਆਂ ਨੋਕਾਂ ਨੋਕਾਂ ਸੜੀਆਂ, ਬਾਕੀ ਪਨੀਰੀ ਬਿਲਕੁਲ ਠੀਕ ਆ, ਤਾਂ ਦੋਸਤੋ ਬਿਲਕੁਲ ਵੀ ਨਾ ਘਬਰਾਓ, ਕਿਉਂਕਿ ਜਦੋਂ ਲੇਬਰ ਪੱਟ ਕੇ ਪਨੀਰੀ ਆਪਣੇ ਖੇਤਾਂ ਵਿੱਚ ਲਾਉਂਦੀ ਹੁੰਦੀ ਹੈ ਨਾ, ਤਾਂ ਉੱਪਰੋਂ ਦੋ ਦੋ ਤਿੰਨ ਤਿੰਨ ਇੰਚੀ ਪੱਤੇ ਦਾ ਵੈਸੇ ਹੀ ਵੱਢ ਦਿੰਦੀ ਆ, ਵੈਸੇ ਹੀ ਕੱਟ ਦਿੰਦੀ ਆ। ਤਾਂ ਦੋਸਤੋ ਜੇਕਰ ਇੰਚੀ ਇੰਚੀ ਪੱਤੇ ਮੱਚੇ ਤਾਂ ਘਬਰਾਓ ਨਾ। ਫਿਰ ਵੀ ਦੋਸਤੋ ਤੁਸੀਂ ਕੀ ਕਰਨਾ, ਆਪਣੀ ਪਨੀਰੀ ਨੂੰ ਗਰਮੀ ਤੋਂ ਬਚਾਉਣਾ ਤਾਂ ਸਵੇਰ ਤੇ ਸ਼ਾਮ ਠੰਡੇ ਪਾਣੀ ਦੀ ਸਪਰੇਅ ਕਰਨੀ। ਆਪਣੇ ਮੋਟਰ ਦਾ ਪਾਣੀ ਠੰਡਾ ਹੁੰਦਾ ਨਾ, ਬਸ ਇਕੱਲਾ ਫੋਕਾ ਪਾਣੀ ਲੈਣਾ, ਇਹਦੀ ਸਪਰੇਅ ਕਰਨੀ ਆ। ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਪਨੀਰੀ ਕਾਲੀ ਵੀ ਰਹੂਗੀ, ਵਾਧਾ ਵੀ ਕਰੂਗੀ ਤੇ ਕਿਸੇ ਤੱਤ ਦੀ ਘਾਟ ਵੀ ਨਹੀਂ ਆਉਣੀ। ਪਰੰਤੂ ਬਹੁਤੇ ਕਿਸਾਨ ਵੀਰਾਂ ਦਾ ਕਹਿਣਾ ਯਾਰ ਟਾਈਮ ਲੱਗਦਾ ਸਾਨੂੰ, ਤਾਂ ਉਹ ਫਾਰਮੂਲਾ ਦੱਸ ਜਿਹੜਾ ਝੱਟ ਪੱਟ ਹੀ ਠੀਕ ਕਰ ਦੇ। ਤਾਂ ਇਸ ਲਈ ਤੁਸੀਂ ਚਲੇਟਡ ਲੋਹਾ ਤੇ ਚਲੇਟਡ ਜ਼ਿੰਕ ਲੈਣੀ ਆ, ਇਸ ਦੀ ਸਪਰੇਅ ਕਰਨੀ ਆ। ਆਪਾਂ ਪਹਿਲਾਂ ਤੋਂ ਵੀ ਕਰਾ ਰਹੇ ਹਾਂ, ਕਿਉਂਕਿ ਪਨੀਰੀ ਦੇ ਵਿੱਚ ਸਭ ਤੋਂ ਵੱਧ ਮੇਨ ਤੱਤ ਆ ਜਿਹੜਾ ਲੋਹਾ, ਆਇਰਨ, ਇਸ ਦੀ ਘਾਟ ਹੀ ਆਉਂਦੀ ਹੈ। ਇਸ ਕਰਕੇ ਪਹਿਲਾਂ ਪਨੀਰੀ ਪੀਲੀ ਪੈਂਦੀ ਹੈ, ਫਿਰ ਪੱਤੇ ਚਿੱਟੇ ਪੈਂਦੇ ਆ, ਫਿਰ ਸਾਰੀ ਗਾਇਬ ਹੀ ਹੋ ਜਾਂਦੀ ਹੈ, ਸੁੱਕ ਜਾਂਦੀ ਹੈ, ਬਰਬਾਦ ਖਤਮ ਹੋ ਜਾਂਦੀ ਹੈ। ਜੇਕਰ ਜ਼ਿੰਕ ਦੀ ਘਾਟ ਹੁੰਦੀ ਤਾਂ ਜੰਗਾਲੇ ਪੱਤੇ ਹੁੰਦੇ। ਤਾਂ ਕਰਕੇ ਇਹਨਾਂ ਦੋਨਾਂ ਦੀ ਸਪਰੇਅ ਕਰਨੀ ਹੈ ਤੇ ਇਹਨਾਂ ਦੇ ਨਾਲ ਤੁਸੀਂ ਕਲੀ ਦਾ ਪਾਣੀ ਵੀ ਐਡ ਕਰ ਸਕਦੇ ਹੋ ਜਾਂ ਕਲੀ ਦੇ ਪਾਣੀ ਦੇ ਕੱਲੀ ਵੀ ਸਪਰੇਅ ਕਰ ਸਕਦੇ ਹੋ, ਕਿਉਂਕਿ ਕਲੀ ਦੇ ਪਾਣੀ ਦੇ ਰਿਜ਼ਲਟ ਵੀ ਬਾ ਕਮਾਲ ਮਿਲਣਗੇ ਤੇ ਤੁਹਾਡੀ ਜਿਹੜੀ ਪਨੀਰੀ ਆ ਇੱਕਦਮ ਕਾਲੀ ਛਾਹ ਹੋ ਜਾਵੇਗੀ ਤੇ ਵਾਧਾ ਇੱਕਦਮ ਹੋ ਜਾਵੇਗਾ। ਹੁਣ ਦੋਸਤੋ ਇਹ ਸਿਰਫ ਤੱਤ ਆ, ਕੋਈ ਵੀ ਟੀਕਾ ਨਹੀਂ, ਤੇ ਕਿਰਪਾ ਕਰਕੇ ਆਪਣੇ ਕਿਸਾਨ ਵੀਰ ਹੁਣ ਆਪਣੀ ਪਨੀਰੀ ਦੇ ਉੱਪਰ ਜਿਬਰੈਲਿਕ ਐਸਿਡ ਦੀ ਸਪਰੇਅ ਕਰ ਰਹੇ ਆ, ਇਹਨਾਂ ਸਪਰੇਹਾਂ ਤੋਂ ਬਚੋ, ਇਹਨਾਂ ਸਪਰੇਹਾਂ ਤੋਂ ਦੂਰ ਰਹੋ। ਜੇਕਰ ਕਰਨੀ ਆ ਤਾਂ ਆਪਣੀ ਪਨੀਰੀ ਦੇ ਵਿੱਚ ਤੱਤਾਂ ਵਾਲੀਆਂ ਸਪਰੇਹਾਂ ਕਰੋ। ਆਪਣੀ ਪਨੀਰੀ ਵਿੱਚ ਜੇਕਰ ਕੁਛ ਪਾਉਣੀ ਆ ਤਾਂ ਜ਼ਹਿਰ ਨਾ ਪਾਓ, ਸਿਰਫ ਤੱਤ ਪਾਓ, ਕਿਉਂਕਿ ਪਨੀਰੀ ਜੇਕਰ ਤੰਦਰੁਸਤ ਹੋਵੇਗੀ, ਵਧੀਆ ਹੋਵੇਗੀ, ਤਾਂ ਓਨਾ ਹੀ ਆਪਣੇ ਝੋਨੇ ਦਾ ਝਾੜ ਵੀ ਵਧੇਗਾ। ਇੱਕ ਤੰਦਰੁਸਤ ਪਨੀਰੀ ਹੀ ਝੋਨੇ ਦਾ ਝਾੜ ਵਧਾ ਸਕਦੀ ਆ। ਇਸ ਤੋਂ ਇਲਾਵਾ ਪਨੀਰੀ ਛੇਤੀ ਤਿਆਰ ਕਰਨ ਦੇ ਲਈ ਪਨੀਰੀ ਦੇ ਵਿੱਚ ਲਗਾਤਾਰ ਯੂਰੀਆ ਪਾਉਂਦੇ ਰਹੋ। ਇੱਕ ਕਨਾਲ ਦੀ ਤਿੰਨ ਚਾਰ ਕਿਲੋ ਯੂਰੀਆ ਬਹੁਤ ਆ, ਤੇ ਚਾਰ ਪੰਜ ਦਿਨਾਂ ਬਾਅਦ ਦੁਬਾਰੇ ਫੇਰ ਰਿਪੀਟ ਕਰ ਦਿਆ ਕਰੋ, ਦੁਬਾਰੇ ਫੇਰ ਪਾ ਦਿਆ ਕਰੋ, ਲਗਾਤਾਰ ਪਾਉਂਦੇ ਰਹੋ। ਆਪਾਂ ਨਾਈਟ੍ਰੋਜਨ ਤੱਤ ਦੀ ਘਾਟ ਵੀ ਨਹੀਂ ਆਉਣ ਦੇਣੀ। ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।